ਪੱਤਰਕਾਰ ਰਣਜੀਤ ਗਿੱਲ ਹੋਰਾਂ ਦੀ, ਚਲੋ ਆਪਾਂ ਕਲੀਅਰ ਕਰ ਦਿੰਦੇ ਹਾਂ ਕਿ ਉੱਥੇ ਜਿਹੜਾ ਇਕੱਠ ਸੀ ਗਿੱਦੜਬਾਹਾ ਦੇ ਵਿੱਚ ਪੱਤਰਕਾਰ ਰਣਜੀਤ ਗਿੱਲ ਹੋਰਾਂ ਦੇ ਮਾਮਲੇ ਨੂੰ ਲੈ ਕੇ, ਤੇ ਉਹਦੇ 'ਚ ਕਾਫੀ ਚੀਜ਼ਾਂ ਜਿੰਨੀਆਂ ਕੁ ਜਾਣਕਾਰੀਆਂ ਪਰਸੋਂ ਆਈਆਂ, ਕੁਝ ਤੁਹਾਡੇ ਨਾਲ ਉਹ ਸਾਂਝੀਆਂ ਕੀਤੀਆਂ, ਕੱਲ੍ਹ ਵੀ ਕੀਤੀਆਂ, ਤੇ ਅੱਜ ਤੇ ਖਾਸਮ ਖਾਸ ਮਿੰਟੂ ਜੀ ਤੁਸੀਂ ਖੁਦ ਉੱਥੇ ਸੀਗੇ, ਜਿਵੇਂ ਆਪਣੇ ਕਹਿੰਦੇ ਗਰਾਊਂਡ ਜ਼ੀਰੋ 'ਤੇ ਤੁਸੀਂ ਸਾਰਾ ਕੁਝ ਦੇਖ ਕੇ ਪਰਖ ਕੇ ਆਏ ਉੱਥੋਂ। ਥੋੜ੍ਹੀ ਜਿਹੀ ਜਾਣਕਾਰੀ ਦਿਓ, ਇਹ ਮਾਮਲਾ ਕਿੱਥੇ ਜੇ ਪਹੁੰਚਿਆ, ਕੁਝ ਸੋਲਵ ਹੋ ਗਿਆ ਮਸਲਾ, ਇਹ ਹੱਲ ਹੋ ਗਿਆ?
ਨਹੀਂ, ਇਹਦੇ ਵਿੱਚ ਦੇਖੋ, ਪਹਿਲਾਂ ਤੇ ਨਾ ਇੱਕ ਬੜੀ ਹਾਸੋਹੀਣੀ ਗੱਲ ਆ ਕਿ ਕੀ ਕਰਦੇ ਫਿਰਦੇ ਆ ਪ੍ਰਸ਼ਾਸਨ ਵਾਲੇ ਕਿ ਪੱਤਰਕਾਰਾਂ ਦੇ ਇਕੱਠ ਤੋਂ ਵੀ ਡਰ ਯਾਰ। ਪੱਤਰਕਾਰਾਂ ਨੇ ਕਿਹੜਾ ਉੱਥੇ ਕੋਈ ਇਹ ਸਿਆਸੀ ਦਲਾਂ ਦਾ ਜਾਂ ਕੋਈ ਦੂਜੀਆਂ ਕਿਸੇ ਜਥੇਬੰਦੀਆਂ ਦਾ ਜਿਵੇਂ ਹੁੰਦਾ ਕਿ ਉਹ ਇਦਾਂ ਦਾ ਕੋਈ ਪ੍ਰਦਰਸ਼ਨ ਥੋੜੀ ਹੁੰਦਾ ਕਿ ਜਿਹਦੇ ਨਾਲ ਤੁਹਾਡੇ ਲਾਅ ਐਂਡ ਆਰਡਰ ਨੂੰ ਕੋਈ ਖਤਰਾ ਹੋਏਗਾ।
ਹੂੰ। ਜੀ।
ਨਹੀਂ, ਪੱਤਰਕਾਰ ਜਿਹੜੇ ਹੁੰਦੇ ਬਹੁਤ ਸਲੀਕੇ ਨਾਲ ਜਦੋਂ ਵੀ ਇਹਨਾਂ ਨੇ ਕੋਈ ਪ੍ਰੋਟੈਸਟ ਕਰਨਾ ਹੁੰਦਾ ਹੈ ਨਾ, ਤੇ ਆਪਦੇ ਕਰੀਅਰ 'ਚ ਬਹੁਤ ਵਾਰੀ ਮੈਂ ਗਿਆ ਵਾਂ, ਲੋੜ ਹਰੇਕ ਸਰਕਾਰ 'ਚ ਹੀ ਪਈ ਆ।
ਜੀ। ਹੂੰ।
ਕਾਂਗਰਸ ਵੇਲੇ ਸ਼ਾਇਦ ਮੈਂ ਨਹੀਂ ਸੀਗਾ ਇਹਦੇ 'ਚ, ਫੀਲਡ 'ਚ, ਅਕਾਲੀਆਂ ਵੇਲੇ ਵੀ ਗਏ ਆ, ਸ਼ਾਇਦ ਕਾਂਗਰਸ ਵੇਲੇ ਵੀ ਕਿਤੇ ਗਏ ਹੋਈਏ, ਹੁਣ ਮੈਨੂੰ ਯਾਦ ਨਹੀਂ।
ਜੀ।
ਤਾਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਮਤਲਬ ਕਿ ਪ੍ਰੋਟੈਸਟ ਦੇਖੇ ਆ, ਪ੍ਰੋਟੈਸਟਾਂ 'ਚ ਹਿੱਸਾ ਵੀ ਲਿਆ। ਪ੍ਰੋਟੈਸਟ ਕਾਹਦੇ ਹੁੰਦੇ ਆ? ਆਪਣੀਆਂ ਮੰਗਾਂ ਹੁੰਦੀਆਂ ਨੇ।
ਹਾਂਜੀ।
ਪਰ ਐਦਾਂ ਦੀ ਹੋਸ਼ੀ ਹਰਕਤ ਨਹੀਂ ਮੈਂ ਵੇਖੀ ਕਿ ਜਿੱਥੇ ਟਾਈਮ ਦਿੱਤਾ ਸੀਗਾ ਨਾ ਇਹਨਾਂ ਨੇ ਇਕੱਠੇ ਹੋਣ ਦਾ, ਉੱਥੇ ਵੇਖ ਲਓ ਵੀ ਪਾਣੀ ਛਡਾ ਦਿੱਤਾ ਗਿਆ।
ਅੱਛਾ।
ਹਾਂਜੀ,
ਇਕੱਠ ਨੂੰ ਰੋਕਣ ਦਾ ਇਹ ਇੱਕ ਵੱਖਰਾ ਹੀ ਤਰੀਕਾ ਹੋਇਆ।
ਮਤਲਬ ਕਿ ਖੱਜਲ ਕਰਨ ਵਾਲਾ ਪਹਿਲੂ ਹੈ ਨਾ।
ਹੂੰ। ਜੀ।
ਤੇ ਉਹ ਸਮਾਂ ਦੀ ਵਧੀਆ ਲੋਟ ਆ ਗਿਆ ਕਿਉਂਕਿ ਉੱਥੇ ਨਾਲ ਹੀ ਦਾਣਾ ਮੰਡੀ ਸੀ, ਉਹ ਖੁੱਲੀ ਜਗ੍ਹਾ ਸੀ, ਲੋਕ ਉੱਥੇ ਜੁੜ ਗਏ।
ਹੂੰ। ਜੀ।
ਲੋਕ ਵੀ ਕਦੇ ਇੱਕ ਸੰਕੇਤਕ ਪ੍ਰਦਰਸ਼ਨ ਸੀਗਾ, ਸੰਕੇਤਕ ਕਹਿ ਲਓ ਕਿ ਇੱਕ ਹਾਜ਼ਰੀ ਸੀਗੀ, ਇਕਜੁੱਟਤਾ ਦਾ ਪ੍ਰਗਟਾਵਾ ਸੀਗਾ।
ਜੀ।
ਆਪਣੇ ਸਾਰੇ ਇਲਾਕੇ ਦੇ ਪੱਤਰਕਾਰ ਗਏ ਹੋਏ ਸਨ ਕਿ ਭਾਈ ਜੋ ਹੋਇਆ ਉਹਦੇ ਤੇ ਫਰਦਰ ਕਾਰਵਾਈ ਕਰੋ।
ਹੂੰ। ਆ ਬਿਲਕੁਲ।
ਹੋਰ ਪ੍ਰਸ਼ਾਸਨ ਦੇ ਨਾਲ ਜਾਂ ਕਿਸੇ ਸਿਆਸੀ ਤਨਜ਼ੀਮ ਦੇ ਨਾਲ ਪੱਤਰਕਾਰਾਂ ਦਾ ਕਿਹੜਾ ਕੋਈ ਉੱਥੇ ਕੋਈ ਜ਼ਮੀਨ ਦਾ ਰੌਲਾ ਹੈ।
ਜੀ।
ਤਾਂ ਗੱਲ ਇਹ ਆ ਕਿ ਜਿੱਦਾਂ ਦਾ ਮਾਹੌਲ ਇਹ ਬਣਾਈ ਜਾਂਦੇ ਆ, ਮੈਨੂੰ ਲੱਗਦਾ ਕਿ ਬਿਲਕੁਲ ਹੀ ਲੀਹੋਂ ਲੱਥੇ ਕੰਮ ਆ ਕਿ ਦੇਖੋ ਪਾਣੀ ਛਡਾ ਕੇ ਤੁਸੀਂ ਉੱਥੇ ਕੀ ਸਾਬਤ ਕਰਨਾ ਚਾਹੁੰਦੇ ਹੋ।
ਹੂੰ।
ਤੇ ਦੂਜੀ ਗੱਲ ਇਹ ਆ ਕਿ ਉੱਥੇ ਅੱਜ ਵੀ ਜੇ ਤੁਸੀਂ ਦੇਖੋਗੇ ਨਿਬੇੜਾ ਕੋਈ ਨਹੀਂ ਹੋਇਆ, ਉਲਟਾ ਇਹ ਹੋਇਆ ਕਿ ਸ਼ਾਇਦ ਇੱਕ ਹਫ਼ਤੇ ਦਾ ਅਲਟੀਮੇਟਮ ਦਿੱਤਾ ਜਿਹੜੇ ਸੀਨੀਅਰ ਜਰਨਲਿਸਟ ਨੇ ਉਹਨਾਂ ਵੱਲੋਂ। ਤਾਂ ਉਹਦੇ 'ਚ ਕੀ ਹੈ ਕਿ ਜੇ ਉਹ ਕਹਿੰਦੇ ਕਿ ਨਾ ਸਾਡੀਆਂ ਮੰਗਾਂ ਪ੍ਰਵਾਨ ਕੀਤੀਆਂ, ਫਿਰ ਉਸ ਤੋਂ ਬਾਅਦ ਅਸੀਂ ਸ੍ਰੀ ਮੁਕਤਸਰ ਸਾਹਿਬ ਵਿਖੇ ਇੱਕ ਪੂਰੇ ਪੰਜਾਬ ਲੈਵਲ ਦਾ ਇਕੱਠ ਕਰਾਂਗੇ।
ਜੀ।
ਮਤਲਬ ਕਿ ਇਹ ਪ੍ਰੋਗਰਾਮ ਉਹਨਾਂ ਨੇ ਉਲੀਕ ਦਿੱਤਾ।
ਹੂੰ।
ਪੁਤਲੇ ਵਗੈਰਾ ਤੁਹਾਨੂੰ ਪਤਾ ਹੀ ਆ, ਗਵਰਨਮੈਂਟ ਦੇ ਫੂਕੇ ਜਾਂਦੇ ਆ ਜਾਂ ਨੁਮਾਇੰਦਿਆਂ ਦੇ ਫੂਕੇ ਜਾਂਦੇ ਆ, ਉਹ ਇੱਕ ਹਾਂਜੀ ਸੰਕੇਤਕ ਹੁੰਦਾ, ਸੰਕੇਤਕ ਵਿਰੋਧ ਹੁੰਦਾ।
ਹਾਂਜੀ, ਉਹ ਵੀ ਇੱਕ ਸੰਕੇਤਕ ਹੀ ਹੁੰਦਾ ਕਹਿ ਲਓ ਇੱਕ ਤਰ੍ਹਾਂ ਦਾ। ਹੂੰ।
ਤਾਂ ਬਸ ਇਹੀ ਸੀ। ਉੱਥੇ ਅਮਿਤੋਜ ਮਾਨ, ਸੁਖਪਾਲ ਖਹਿਰਾ, ਹੋਰ ਵੀ ਕਈ ਸਮਾਜ ਸੇਵੀ ਸੀ, ਰੰਧਾਵਾ, ਇਹ ਸਾਰੇ ਪਹੁੰਚੇ ਹੋਏ ਸਨ ਉੱਥੇ। ਮਤਲਬ ਕਿ ਪਰ ਪੱਤਰਕਾਰਾਂ ਦਾ ਨਾ ਤੁਹਾਨੂੰ ਪਤਾ ਜ਼ਾਬਤਾ ਬੜਾ ਤਗੜਾ ਹੁੰਦਾ ਇਹਨਾਂ ਦਾ ਵੀ।
ਇਹਨਾਂ ਨੇ ਮਤਲਬ ਕਿ ਜੋ ਸਟੇਜ ਸੀਗਾ ਨਾ, ਉਹਦੇ ਤੋਂ ਕਿਸੇ ਵੀ ਤਨਜ਼ੀਮ ਦਾ, ਯਾਨੀ ਪੋਲੀਟੀਸ਼ੀਅਨ ਖਾਸ ਤੌਰ ਤੇ, ਕਿ ਉਹ ਬੋਲਣ ਤੋਂ ਮਨਾ ਕੀਤਾ ਸੀਗਾ ਕਿ ਬਈ ਸਾਡਾ ਕੋਈ ਸਿਆਸੀ ਏਜੰਡਾ ਨਹੀਂ ਹੈ।
ਜੀ। ਉਹ ਜਿਹੜਾ ਕੋਈ ਮਸਲਾ ਹੈ ਬਸ ਉਹਦਾ ਹੱਲ ਹੋਵੇ, ਨਿਰਪੱਖ ਤੌਰ ਤੇ ਹੋ ਜੇ ਬਸ।
ਹਾਂਜੀ, ਸਿਆਸੀ ਏਜੰਡਾ ਨਹੀਂ ਹੈ। ਹਾਂਜੀ ਬਿਲਕੁਲ, ਵੀ ਸਾਡੇ ਵਾਸਤੇ ਸਾਰੇ ਇੱਕੋ ਜਿਹੇ ਆ, ਸਾਡੇ ਲਈ ਕੋਈ ਖਾਸ ਨਹੀਂ, ਸਾਡੇ ਲਈ ਕੋਈ ਵਿਰੋਧੀ ਨਹੀਂ ਆ। ਤਾਂ ਇਸ ਕਰਕੇ ਮਤਲਬ ਕਿ ਸੁਚਾਰੂ ਢੰਗ ਦੇ ਨਾਲ ਉਹਨੂੰ ਨੇਪਰੇ ਚਾੜ੍ਹ ਦਿੱਤਾ ਗਿਆ, that's all. ਹੁਣ ਹਫਤੇ ਦਾ ਅਲਟੀਮੇਟਮ ਹੈ, ਕਿਉਂਕਿ ਇੱਥੇ ਐਸਐਸਪੀ ਬਦਲ ਦਿੱਤੇ ਗਏ ਸਨ ਨਾ ਰਾਤ।
ਹਾਂਜੀ ਬਿਲਕੁਲ।
ਡਾਕਟਰ ਅਖਿਲ ਚੌਧਰੀ ਜਿਹੜੇ ਪੁਲਿਸ ਕਪਤਾਨ ਸੀਗੇ, ਉਹਨਾਂ ਦੀ ਜਗ੍ਹਾ ਤੇ ਅਭਿਮਨਿਊ ਰਾਣਾ ਆਏ ਨੇ।
ਜੀ।
ਤਾਂ ਕੋਈ ਵੀ ਜਦੋਂ ਇੱਦਾਂ ਦਾ ਆਫੀਸਰ ਆਉਂਦਾ ਹੈ ਤਾਂ ਉਹਨੂੰ ਫਿਰ ਕੁਝ ਸਮਾਂ ਲੱਗਦਾ ਹੈ ਨਾ ਕਿ ਕੀ ਇਸ਼ੂ ਨੇ, ਕੀ ਇਹਦੀ ਬੈਕਗ੍ਰਾਉਂਡ ਹੈ, ਕੀ ਹੋ ਸਕਦਾ ਹੈ।
ਜੀ।
ਤਾਂ ਇਸ ਕਰਕੇ ਉਹ 6-7 ਦਿਨ ਦਾ ਜਿਹੜਾ ਵਕਫਾ ਦਿੱਤਾ ਗਿਆ ਜੀ।
ਜੀ ਮਿੰਟੂ ਜੀ, ਚਲੋ ਉਮੀਦ ਕਰਦੇ ਹਾਂ ਕਿ ਉਸ ਤੋਂ ਪਹਿਲਾਂ ਪਹਿਲਾਂ ਇਹ ਮਸਲਾ ਨਿਬੜ ਜੇ, ਤੇ ਭਈ ਨਹੀਂ ਨਿਬੜਦਾ ਤੇ ਫਿਰ ਚਲੋ ਕਾਰਵਾਈ ਦਾ ਇੰਤਜ਼ਾਰ ਕਰਨਾ ਪਏਗਾ। ਖੈਰ ਬਹੁਤ ਬਹੁਤ ਸ਼ੁਕਰੀਆ ਜੀ। ਇਹ ਸੱਤਾ ਦਿਆਲਪੁਰਾ ਜੀ ਕਹਿ ਰਹੇ ਨੇ ਕਿ ਪਿਛਲੇ ਕਾਫੀ ਟਾਈਮ ਤੋਂ ਤੁਹਾਡਾ 2 ਸਾਲਾਂ ਤੋਂ ਪ੍ਰੋਗਰਾਮ ਦੇਖ ਰਹੇ ਹਾਂ ਤੇ ਪਹਿਲੀ ਵਾਰ ਟਿੱਪਣੀ ਕੀਤੀ ਹੈ। ਬਹੁਤ ਬਹੁਤ ਸ਼ੁਕਰੀਆ ਜੀ।
ਮੈਨੂੰ ਉੱਥੇ ਵੀ ਪੱਤਰਕਾਰ ਵੀ ਦੇਖਦੇ ਨੇ ਪ੍ਰੋਗਰਾਮ, ਤੇ ਉੱਥੇ ਉਹ ਕਿਸੇ ਨੇ ਲਾਂਭਾ ਦਿੱਤਾ, ਕਹਿੰਦੇ ਜੀ ਕੁਝ ਖਾਸ ਬੰਦਿਆਂ ਦੇ ਨਾਂ ਪੜ੍ਹੇ ਜਾਂਦੇ, ਸਾਡੇ ਨਾਂ ਨਹੀਂ ਪੜ੍ਹੇ ਜਾਂਦੇ।
ਜੀ।
ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਹਾਡਾ ਲਾਂਭਾ ਅਸੀਂ ਤੇ ਇਹ ਕੋਸ਼ਿਸ਼ ਕਰਦੇ ਹਾਂ ਵੀ ਲਾਂਭਾ ਵੀ ਅਸੀਂ ਔਨ ਏਅਰ ਕਰ ਦਈਏ। ਤੇ ਮੈਂ ਕਿਹਾ ਵੀ ਤੁਹਾਡਾ ਵੀ ਲਾਂਭਾ ਜਿਹੜਾ ਉਹ ਮਨਦੀਪ ਜੱਸੀ ਜੀ ਸਨ ਸ਼ਾਇਦ, ਲਓ ਮੈਂ ਹਾਂਜੀ ਮਨਦੀਪ ਜੱਸੀ ਜੀ, ਤੇ ਲਓ ਜੱਸੀ ਜੀ ਤੁਹਾਡਾ ਲਾਂਭਾ ਲਾਤਾ ਮੈਂ।
ਜੀ। ਹਾਂ, ਮੈਂ ਇਹ ਪੁੱਛਣ ਲੱਗਾ ਵੀ ਨਾਮ ਦੱਸ ਦਿਓ, ਮੈਂ ਲੈ ਦਿੰਦਾ।
ਤੇ ਤੁਸੀਂ ਇਹ ਦੇਖ ਲਓ ਕਿ ਮੈਨੂੰ ਯਾਦ ਰਹਿ ਗਿਆ ਇੰਨੀਆਂ ਗੱਲਾਂ ਬਾਤਾਂ ਦੇ ਦੌਰਾਨ ਸਾਰਾ ਕੁਝ।
ਜੀ ਜੀ ਜੀ।
ਤਾਂ ਮੈਨੂੰ ਮਿਲੇ ਤਾਂ ਉਹਨਾਂ ਨੇ ਲਾਂਭਾ ਦਿੱਤਾ, ਤੇ ਆਪਾਂ ਇਹੋ ਜਿਹੇ ਹੈਗੇ ਆ ਵੀ ਚਲੋ ਠੀਕ ਹੈ, ਲਾਂਭਾ ਵੀ ਸਿਰ ਮੱਥੇ ਹੈ ਜੀ।
ਜੀ ਮਿੰਟੂ ਜੀ।